ਉਹਨਾਂ ਨੇ ਬਣਾਈ ਵੀਡੀਓ ਬਣਾਈ, ਇੱਕ ਨੇ ਮੈਨੂੰ ਸੁਣਾਇਆ, ਇੱਕ ਨੇ ਵੀਡੀਓ ਬਣਾਈ ਦਬ ਦਬ। ਉਹ ਕਹਿੰਦੇ ਹੁਣ ਹੱਥ ਲਾ, ਉਹਦੇ ਨੂੰ ਬੱਸ ਦਵਲ ਕੇ ਲੈ ਗਏ।
ਬੱਸ ਦੇ ਅੰਦਰ ਵੀ ਕੋਈ ਗੱਲਬਾਤ ਹੋਈ ਸੀ ਤੁਹਾਡੀ?
ਨਹੀਂ, ਬੱਸ ਦੇ ਅੰਦਰ ਉਹਨੂੰ ਮੈਂ ਕਿਹਾ ਸੀ ਬਾਈ ਦੂਜਾ ਵੀ ਇੱਥੇ ਗਾਂਹ ਹੀ ਤਾਰ ਦੇ, ਬੋਲਦਾ ਆ ਉੱਥੇ ਕਾਫੀ ਤਿੱਕਰ ਬੋਲਦਾ ਆ। ਫਿਰ ਮੈਂ ਚਲੋ ਮੈਂ ਚੁੱਪ ਕਰ ਗਈ, ਬੋਲੀ ਨਹੀਂ ਗੀ। ਫਿਰ ਮੈਂ ਚੁੱਪ ਕਰਕੇ ਉੱਤਰ ਖੜੀ, ਮੁੜ ਕੇ ਮੈਨੂੰ ਉਹਨੇ ਧੱਕਾ ਮਾਰਿਆ ਉਤਰਨ ਲੱਗੇ ਨੂੰ, ਧੱਕਾ ਮਾਰ ਕੇ ਕੁੱਟਣ ਹੀ ਲੱਗ ਗਿਆ ਮੈਨੂੰ।
ਤੇ ਪੁਲਿਸ ਤੱਕ ਕਿਵੇਂ ਪਹੁੰਚ ਕੀਤੀ ਤੁਸੀਂ?
ਇਹ ਪੁਲਿਸ ਤੱਕ ਫਿਰ ਉਹ ਮੈਂ ਸਟਾਫ ਨੂੰ ਫੋਨ ਲਾਇਆ, ਉਹ ਮੁੰਡੇ ਨੇ ਮੇਰਾ ਫੋਨ ਫੜ ਕੇ ਪਾਣੀ 'ਚ ਤਰ ਗਿਆ ਸੀਗਾ, ਉਹਨਾਂ ਨੇ ਫੋਨ ਫੜਿਆ ਤਾਂ ਉਹਦਾ ਫੜ ਕੇ ਫਿਰ ਉਹਨਾਂ ਨੇ ਸਟਾਫ ਨੂੰ ਫੋਨ ਲਾਇਆ, ਫੋਨ ਲਾ ਕੇ ਫਿਰ ਉਹਨਾਂ ਨੂੰ ਸੱਦਿਆ, ਉਹਨਾਂ ਨੇ ਸੱਦ ਕੇ ਫਿਰ ਥਾਣੇ ਰਿਪੋਰਟ ਲਿਖਾਈ, ਫਿਰ ਉੱਥੇ ਹਸਪਤਾਲ ਲੈ ਕੇ ਗਏ।
ਕੀ ਤੁਸੀਂ ਹਮੇਸ਼ਾ ਹੀ ਇਸੇ ਬੱਸ 'ਤੇ ਸਫ਼ਰ ਕਰਦੇ ਹੋ?
ਕਿਤੇ ਕਿਤੇ ਕਰਦੇ ਸਰ।
ਤੇ ਕਿੱਦਾਂ ਦਾ ਜਦੋਂ ਪਹਿਲਾਂ ਤੁਸੀਂ ਸਫ਼ਰ ਕਰਦੇ ਸੀ ਉਦੋਂ ਕਿੱਦਾਂ ਦਾ ਵਿਵਹਾਰ ਸੀ ਇਹਦਾ ਕਨੈਕਟਰ ਦਾ ਤੁਹਾਡੇ ਪ੍ਰਤੀ?
ਉੱਦਾਂ ਵੀ ਇੱਦਾਂ ਹੀ ਸੀਗਾ, ਅਸੀਂ ਚੁੱਪ ਕਰ ਜਾਂਦੇ ਸੀ, ਮੈਂ ਕਹਿੰਦਾ ਚਲੋ ਕੋਈ ਨਹੀਂ, ਸਾਰੀਆਂ ਸਵਾਰੀਆਂ ਨੇ ਇੱਦਾਂ ਕਰਦਾ ਸੀਗਾ, ਸਾਰੀਆਂ ਨਾਲ ਇੱਦਾਂ ਹੀ ਕਰਦਾ ਸੀ। ਇੱਕ ਆਂਟੀ ਮੇਰੇ ਨਾਲ ਆਂਟੀ ਬਜ਼ੁਰਗ ਲੱਗੀ ਆ ਸਮਾਲਸਰੋਂ, ਉਹਨੂੰ ਕਹਿੰਦਾ ਦੁੱਧ ਚੁੰਘਦੀ ਬੱਚੀ, ਕਹਿੰਦਾ ਤੂੰ ਟਿਕਟ ਨਹੀਂ ਕਟਾਉਂਦੀ ਗੀ। ਉਹਨੂੰ ਵੀ ਐਂ ਬੋਲਿਆ, ਆਂਟੀ ਨੇ ਉਹਨੇ 50 ਰੁਪਏ ਕੱਢ ਕੇ ਫੜਾ ਤੇ, ਮੇਰੇ ਕੋਲ ਆਧਾਰ ਕਾਰਡ ਸੀਗਾ ਅਤੇ ਬਸ ਇੱਥੇ ਬੋਲਣ ਲੱਗ ਗਿਆ, ਕਹਿੰਦਾ ਤੁਸੀਂ ਆਧਾਰ ਕਾਰਡ ਲਈਆਂ ਤੇ ਚੜ੍ਹ ਜਾਂਦੀਆਂ, ਪਰਾਈ ਪੈਸੇ ਦੇਣ ਦੀਆਂ ਮਾਰੀਆਂ ਧੱਕਾ ਕਰਦੀਆਂ ਤੁਸੀਂ, ਕਹਿੰਦਾ ਕਿਤੇ ਕਿਤੇ ਜਾ ਵੜਦੀਆਂ, ਕਿਤੇ ਕਿਤੇ ਜਾ ਵੜਦੀਆਂ। ਅਸੀਂ ਤਾਂ ਜੋਬ ਲੱਗੀਆਂ ਸਰ, ਅਸੀਂ ਨਿੱਤ ਅਪ ਡਾਊਨ ਕਰਨੀ ਹੁੰਦੀ ਆ।
ਤੇ ਉਦਣ ਹੀ ਕੀ ਕਾਰਨ ਸੀਗਾ ਕਿ ਜਿਹੜਾ ਇੰਨੀ ਬੇਰਹਿਮੀ ਨਾਲ ਤੁਹਾਡੇ ਨਾਲ ਉਹਨਾਂ ਨੇ ਕੁੱਟਮਾਰ ਕੀਤੀ? ਕੀ ਕਾਰਨ ਕੀ ਰਿਹਾ, ਕੀ ਕੀ ਸਮਝਦੇ ਹੋ ਤੁਸੀਂ?
ਉਹਦੇ ਉਹਨਾਂ ਨੇ ਐਂ ਇਕੱਲੀ ਦਾ ਫਾਇਦਾ ਚੱਕ ਲਿਆ ਵੀ ਇਕੱਲੀ ਆ, ਅੱਗੇ ਅਸੀਂ ਦੋ ਜਾਣੀਆਂ ਆਉਂਦੀਆਂ ਹੁੰਦੀਆਂ ਸੀ, ਉਹਨਾਂ ਨੇ ਇਕੱਲੀ ਦਾ ਫਾਇਦਾ ਚੱਕ ਲਿਆ ਵੀ ਅੱਜ ਇਕੱਲੀ ਆ, ਵੀ ਅੱਜ ਘੇਰ ਲਗੇ ਇਹਨੂੰ।
ਤੁਸੀਂ ਰੋਜ਼ ਉਸੇ ਬੱਸ 'ਤੇ ਜਾਂਦੇ ਸੀਗੇ ਕਿ ਬਦਲਦੇ ਬਦਲ ਕੇ ਜਾਂਦੇ ਸੀ?
ਨਹੀਂ, ਅਸੀਂ ਬਦਲ ਕੇ ਆਉਂਦੇ ਸੀ ਬੱਸ।
ਤੇ ਉਹ ਉਧਰ ਕੀ ਖਾ ਖਾ ਕਿਉਂ, ਮਤਲਬ ਕਿ ਇਹ ਕੀ?
ਉਹ ਖਾਰ ਉਹਦੇ ਵਾਲੇ ਵੀ ਖਾ ਗਿਆ ਸਰ, ਜਿੱਦੇ ਅਸੀਂ ਉਹਦੇ ਬੋਲੇ ਸੀ ਪਹਿਲਾਂ। ਮੈਂ ਉਸ ਤਾਂ ਬੋਲੇ ਨੂੰ ਸੀ, ਮਿੱਟੀ ਪਾਤੀ ਸੀ ਉਹ ਗੱਲ ਤੇ, ਫਿਰ ਨਹੀਂ ਬੋਲੇ। ਮੁੜ ਕੇ ਉਹਦੇ ਆਧਾਰ ਕਾਰਡ ਤੇ ਫੋਟੋ ਆਹ ਕਰਕੇ ਆਹ ਦੂਜੀ ਟਿਕਟ ਕੱਟ ਕੇ ਫਿਰ ਬਹਿ ਗਿਆ, ਫਿਰ ਬੜਬੜ ਕਰਦਾ ਹੈ। ਮੈਂ ਬੱਸ ਡਰਾਈਵਰ ਨੂੰ ਕਿਹਾ, ਮੈਂ ਕਿਹਾ ਸਰ ਮੈਨੂੰ ਉੱਥੇ ਤਾਰ ਦਿਓ ਜੀ ਬਾਈਪਾਸ। ਕਹਿੰਦਾ ਨਹੀਂ ਤਾਰਨਾ, ਤਾਰਿਆ ਨਹੀਂ ਉਹਨਾਂ ਨੇ ਤੇ ਉਹ ਮੁੜ ਕੇ ਕਨੈਕਟਰ ਬੋਲਣ ਲੱਗ ਗਿਆ।
ਨਹੀਂ, ਪਹਿਲਾਂ ਵੀ ਤੁਸੀਂ ਇਸ ਬੱਸ ਦੇ ਉੱਤੇ ਗਏ ਕਦੀ?
ਹਾਂਜੀ, ਗਏ ਆ।
ਪਹਿਲਾਂ ਵੀ ਤੁਹਾਡਾ ਕੰਡਕਟਰ ਨਾਲ ਝਗੜਾ ਹੋਇਆ ਸੀ ਕਿਤੇ?
ਪਹਿਲਾਂ ਹੋਇਆ ਸੀਗਾ ਉਹ, ਫਿਰ ਅਸੀਂ ਚੁੱਪ ਕਰ ਗਏ ਸੀ। ਮੈਂ ਕਿਹਾ ਚਲ ਕੋਈ ਨਾ, ਬੱਸ ਵਾਲੇ ਬੋਲਦੇ ਹੀ ਰਹਿੰਦੇ ਆ।
ਪਹਿਲਾਂ ਕਿਉਂ ਹੋਇਆ ਸੀਗਾ?
ਉਹ ਪਹਿਲਾਂ ਟਿਕਟ ਪਿੱਛੇ ਹੋਇਆ ਸੀ ਸਰ।
ਟਿਕਟ ਪਿੱਛੇ?
ਹਾਂ।
ਤੁਹਾਡੇ ਕੋਲ ਆਧਾਰ ਕਾਰਡ ਨਹੀਂ ਹੈਗਾ?
ਆਧਾਰ ਕਾਰਡ ਸੀਗਾ ਮੇਰੇ ਕੋਲ, ਉਹ ਮਾਤਾ ਕੋਲੇ ਹੈ ਨਹੀਂ ਸੀ। ਉਹਨੇ 50 ਰੁਪਏ ਦੇ ਤੇ, 50 ਰੁਪਏ ਦੇ ਕੇ ਤੇ ਉਹ ਟਿਕਟ ਲੈ ਲਈ। ਉਹਨੂੰ ਕਹਿੰਦਾ ਤੂੰ ਬੱਚੀ ਹੈ, ਕਹਿੰਦਾ ਦੁੱਧ ਚੁੰਘਦੀ ਹੈ ਕਹਿੰਦਾ। ਉਹ ਬੋਲੀ ਨਹੀਂ ਆਂਟੀ, ਅਸੀਂ ਚੁੱਪ ਕਰਕੇ ਪੈਸੇ ਫੜਾ ਤੇ ਤੇ ਟਿਕਟ ਕੱਟ ਲਈ।
ਹੁਣ ਹੁਣ ਤੁਸੀਂ ਕੀ ਮੰਗ ਕਰਦੇ ਹੋ?
ਮੈਨੂੰ ਤਾਂ ਸਜ਼ਾ ਹੀ ਹੋਣੀ ਚਾਹੀਦੀ ਸਰ ਉਹਨੂੰ।
ਕਿਸ ਚੀਜ਼ ਦੇ ਨਾਲ ਤੁਹਾਡੇ ਤੇ ਕੁੱਟਮਾਰ ਕੀਤੀ ਆ?
ਉਹ ਇੱਟਾਂ ਸੀ, ਇੱਟਾਂ ਨਾਲ ਕੁੱਟਿਆ ਮੈਨੂੰ, ਲਫੇੜੇ ਮਾਰੇ ਉਹਨਾਂ ਨੇ।
ਹੁਣ ਤੁਹਾਡਾ ਇਲਾਜ ਕਿੱਥੇ ਚੱਲਦਾ?
ਇਲਾਜ ਮੇਰਾ ਇੱਥੇ ਆ, ਗੁਰੂ ਨਾਨਕ ਵਾਲੇ ਦੇ ਚੱਲਦਾ।
ਐਸਸੀ ਕਮਿਸ਼ਨਰ ਵੱਲੋਂ ਤੁਹਾਡੇ ਉੱਤੇ ਕੀ ਵਿਚਾਰ ਸੁਣੇ ਗਏ ਨੇ?
ਰਾਤ ਰਾਤ ਚੱਲਦਾ ਸਾਰਾ ਵੀ। ਮੇਰੇ ਸੱਟਾਂ ਵਾਲੀਆਂ ਵੱਜੀਆਂ, ਮੇਰੇ ਤੋਂ ਬੋਲਿਆ ਨਹੀਂ ਜਾਂਦਾ ਇੰਨਾ।
ਮੇਰਾ ਨਾਮ ਸੁਖਵੀਰ ਸਿੰਘ ਹੈ ਜੀ।
ਅੱਜ ਇਹਨਾਂ ਦੀ ਵਾਇਰਲ ਹੋਈ ਹੈ ਵੀਡੀਓ ਕੁੱਟਮਾਰ ਦੀ, ਉਹ ਤੁਹਾਡੇ ਕੌਣ ਨੇ?
ਉਹ ਮੇਰੇ ਭੈਣ ਲੱਗਦੇ ਜੀ।
ਕੀ ਨਾਮ ਉਹਨਾਂ ਦਾ?
ਮਨਪ੍ਰੀਤ ਕੌਰ ਜੀ।
ਤੇ ਕੀ ਇਹ ਸਾਰਾ ਮਾਮਲਾ ਹੈਗਾ ਇਹ ਤੁਹਾਡਾ?
ਇਹ ਮੇਰੀ ਭੈਣ ਹੈ ਜੀ, 3 ਸਾਲ ਤੋਂ ਇੱਥੇ ਰਹਿੰਦੀ ਹੈ ਜੀ, ਸਮਾਲਸਰ ਵਿਆਹੀ ਹੈ ਜੀ ਤੇ KFC ਲੱਗੀ ਉੱਥੇ ਜੌਬ ਕਰਦੀ ਹੈ ਜੀ। ਨਿੱਤ ਦਾ ਅਪ ਡਾਊਨ ਕਰਦੀ ਹੈ ਸਵੇਰ ਸ਼ਾਮ ਜੀ। ਸਵੇਰ 7:30 ਵਜੇ ਜਾਂਦੀ ਹੈ ਇੱਥੇ ਜੀ, ਤੇ 8:40 ਤੇ ਉੱਥੇ ਮੋਗੇ ਬੱਸ ਪਹੁੰਚਦੀ ਹੈ ਜੀ। ਤੇ ਜਦੋਂ ਮਤਲਬ ਉਹਨਾਂ ਨੇ ਗਈ ਉੱਥੇ ਹੀ ਮੋਗੇ ਕੋਟਕਪੂਰਾ ਬਾਈਪਾਸ ਤੇ ਉਤਰਨਾ ਸੀਗਾ, ਕੰਡਕਟਰ ਨਾਲ ਉਹਨੇ ਧੱਕਾ ਕੀਤਾ ਇਹਦੇ ਨਾਲ ਹੀ। ਉਹਨੂੰ ਕਹਿੰਦੀ ਵੀ ਮੈਨੂੰ ਪਾਣੀ 'ਚ ਨਾ ਤਾਰੋ, ਵੀ ਮੈਨੂੰ ਸਾਈਡ ਤੇ ਤਾਰ ਦਿਓ ਸੁੱਕੇ ਥਾਂ ਤੇ। ਸੁੱਕੇ ਥਾਂ ਤੇ ਨਹੀਂ ਤਾਰਿਆ ਉਹਨਾਂ ਨੇ, ਪਾਣੀ ਦੇ ਵਿੱਚ ਆ ਕੇ ਧੱਕਾ ਮਾਰਿਆ ਉਹਨਾਂ ਨੇ, ਫਿਰ ਕੁੱਟ ਮਾਰ ਕੀਤੀ ਇਹਦੇ ਨਾਲ ਹੀ। ਪਹਿਲਾਂ ਵੀ ਇਹ ਬੱਸ ਦੇ ਵਿੱਚ ਝਗੜਾ ਇੱਕ ਦੋ ਵਾਰੀ ਹੋਇਆ ਇਹਨਾਂ ਨਾਲ ਹੀ। ਉਹ ਹੋਰ ਮਤਲਬ ਬੁੜੀ ਸੀਗੀ ਜਿਨ੍ਹਾਂ ਨਾਲ ਝਗੜਾ ਹੋਇਆ ਇਹਨਾਂ ਦਾ ਹੀ, ਤੇ ਉਹ ਆਧਾਰ ਕਾਰਡ ਦੇ ਨਾਲ ਹੀ ਹੋਇਆ ਸੀ ਕਿਉਂਕਿ ਮਾਮਲਾ ਇਹਨਾਂ ਦਾ ਪਹਿਲਾਂ ਦਾ ਹੀ। ਤੇ ਇਸੇ ਕਾਰਨ ਅਸੀਂ ਤਾਂ ਇਹ ਕਹਿੰਦੇ ਆ ਵੀ ਜੋ ਸਾਡੀ ਭੈਣ ਨਾਲ ਉਹਨੇ ਕੁੱਟਮਾਰ ਕੀਤੀ ਆ, ਉਹਨੂੰ ਸਜ਼ਾ ਜਾਂ ਸਸਪੈਂਡ ਕੀਤਾ ਜਾਵੇ, ਕੁਛ ਵੀ ਉਹਨਾਂ ਦਾ ਕੋਈ ਕਾਰਵਾਈ ਜਿਹੜੀ ਬਣਦੀ ਉਹਦੇ ਨਾਲ ਕੀਤੀ ਜਾਵੇ।
ਤੁਸੀਂ ਇਹਦੀ ਕੋਈ ਸ਼ਿਕਾਇਤ ਜਿਹੜੀ ਹੈਗੀ ਆ ਪੁਲਿਸ ਨੂੰ ਦਿੱਤੀ ਸੀ?
ਹਾਂਜੀ, ਉਹਨਾਂ ਦੇ ਸਟਾਫ ਨੇ ਦਿੱਤੀ ਸੀਗੀ। KFC ਦੇ ਸਟਾਫ ਨੇ ਉੱਥੇ ਰਿਪੋਰਟ ਲਿਖਾਈ ਸੀਗੀ ਥਾਣੇ 'ਚ ਹੀ, ਮੋਗੇ ਫੋਕਲ ਪੁਆਇੰਟ ਥਾਣੇ 'ਚ ਹੀ। ਤੇ ਉਹਨਾਂ ਨੇ ਬਾਅਦ ਵਿੱਚ ਸਾਡੀ ਕੋਈ ਸੁਣੀ ਸੁਣਾਈ ਨਹੀਂ। ਅੱਜ 2 ਤਰੀਕ ਦੀ ਗੱਲ, ਅੱਜ ਹਫ਼ਤਾ ਹੋ ਚੱਲਿਆ ਜੀ, ਸਾਡੀ ਕੋਈ ਸੁਣਦਾ ਨਹੀਂ ਸੀਗਾ ਜੀ। ਤੇ ਇਸੇ ਕਰਕੇ ਉਸ ਤੋਂ ਬਾਅਦ ਹੀ ਹੁਣ ਆਪ ਘਰੇ ਪਈ ਹੈ ਜੀ, ਇਲਾਜ ਕਰਾਈ ਜਾਂਦੇ ਆ।
ਫਿਰ ਉਸ ਤੋਂ ਬਾਅਦ ਕੀ ਹੋਇਆ?
ਪਹਿਲਾਂ ਸਰਕਾਰੀ ਹਸਪਤਾਲ 'ਚ ਰੱਖਿਆ 3 ਦਿਨ ਜੀ, ਉਸ ਤੋਂ ਬਾਅਦ ਹੁਣ ਪ੍ਰਾਈਵੇਟ 'ਚ ਸਮਾਲਸਰ ਇਲਾਜ ਕਰਾਈ ਜਾਂਦੇ ਆ ਇਹਦਾ ਜੀ।
ਕੀ ਮੰਗ ਕਰਦੇ ਹੋ?
ਮੰਗ ਅਸੀਂ ਇਹੀ ਕਰਦੇ ਆ ਜੀ, ਉਹ ਸਸਪੈਂਡ ਹੋਣਾ ਚਾਹੀਦਾ ਜੀ।
ਤੇ ਇਹ ਝਗੜਾ ਸਿਰਫ ਇਹੀ ਸੀਗਾ ਵੀ ਪਾਣੀ ਦੇ ਵਿੱਚ ਉਤਾਰਨ ਦਾ ਸੀ ਜਾਂ ਹੋਰ ਵੀ ਕੋਈ ਕਾਰਨ ਸੀ?
ਪਾਣੀ ਦੇ ਵਿੱਚ ਉਤਾਰਨ ਦਾ ਹੀ ਸੀਗਾ ਜੀ। ਇਹਨੇ ਕਿਹਾ ਵੀ ਪਾਣੀ 'ਚ ਬਾਈ ਜਾਂ ਬੱਸ ਗਾਂਹ ਕਰ ਦੋ, ਜਾਂ ਮੈਨੂੰ ਸੁੱਕੇ ਉਤਾਰ ਦੋ ਨਾ, ਜਾਂ ਮੈਨੂੰ ਬਾਈਪਾਸ ਤੇ ਆਪਣਾ ਬੁੱਗੀਪੁਰ ਚੌਂਕ ਤੇ ਉਤਾਰ ਦੋ, ਵੀ ਉੱਥੋਂ ਮੈਂ ਤੁਰ ਕੇ ਆ ਜਾਊਂਗੀ ਵਾਪਸ ਪਿੱਛੇ ਨੂੰ। ਉਹਨੇ ਤਾਰਨ ਦੀ ਬਜਾਏ ਕਹਿੰਦਾ ਇੱਥੇ ਉਤਰਨਾ ਉਤਰ, ਕਹਿੰਦਾ ਨਹੀਂ ਮੈਂ ਧੱਕੇ ਮਾਰ ਕੇ ਤੈਨੂੰ ਥੱਲੇ ਉਤਾਰੂੰਗਾ।
ਉਹ ਪਤਾ ਕਿਹੜੀ ਕੰਪਨੀ ਦੀ ਬੱਸ ਸੀਗੀ?
ਉਹਨੇ ਪਨ ਬੱਸ ਸੀਗੀ।
ਤੇ ਤੁਸੀਂ ਹੁਣੇ ਗੱਲ ਕੀਤੀ ਵੀ ਪਹਿਲਾਂ ਵੀ ਇਹਨਾਂ ਦਾ ਕੋਈ ਝਗੜਾ ਹੋਇਆ ਸੀ, ਉਹ ਕਿਸ ਕਾਰਨ ਹੋਇਆ ਸੀ ਝਗੜਾ ਇਹਨਾਂ ਦਾ?
ਇਹਦੇ ਨਾਲ ਇੱਕ ਸਮਾਲਸਰੋਂ ਮਾਤਾ ਜਾਂਦੀ ਹੈ ਜੀ, ਉਹ ਵੀ KFC 'ਚ ਹੀ ਲੱਗੀ ਹੈ ਜੀ। ਉਹਨਾਂ ਦੇ ਕੋਲ ਆਧਾਰ ਕਾਰਡ ਹੈ ਨਹੀਂ ਸੀ ਉਹਦੇ ਜੀ। ਆਧਾਰ ਕਾਰਡ ਦੇ ਬਜਾਏ ਉਹਨੇ ਚੱਲ ਆਪਦੇ 50 ਰੁਪਏ ਪੈਸੇ ਦਿੱਤੇ, ਟਿਕਟ ਕਟਾ ਲਈ। ਉਹਨਾਂ ਨਾਲ ਬਹਿਸ ਕਰਦਾ ਸੀਗਾ ਇਹ ਵੀ ਤੁਸੀਂ ਆਧਾਰ ਕਾਰਡ ਤੇ ਟਿਕਟਾਂ ਕਟਾਉਣੇ ਆ ਤੇ ਇਹ ਉਹ, ਇਹ ਗੱਲਾਂ ਕਰਦਾ ਸੀ ਉਹਦੇ ਨਾਲ ਵੀ। ਉਹ ਕਹਿੰਦੀ ਮੇਰੇ ਕੋਲ ਅੱਜ ਆਧਾਰ ਕਾਰਡ ਹੈ ਨਹੀਂਗਾ, ਆਧਾਰ ਕਾਰਡ ਤੋਂ ਉਹਨੇ ਪੈਸੇ ਦੇ ਦਿੱਤੇ ਜੀ। ਉਹਨੂੰ ਬਾਬਾ ਪੁੱਠਾ ਸਿੱਧਾ ਬੋਲਿਆ ਜੀ। ਉਹਦੇ ਇਹ ਤਾਂ ਨਹੀਂ ਬੋਲੀ ਕੋਈ, ਉਹਦੇ ਨਾਲ ਆਂਟੀ ਨਾਲ ਹੀ ਝਗੜਾ ਹੋਇਆ ਇਹਦਾ ਜੀ।
ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਪੁਲਿਸ ਵੱਲੋਂ ਹੀ ਪਰਚਾ ਦਿੱਤਾ ਵਾ ਉਹਨਾਂ ਨੇ ਜੀ, ਪਤਾ ਨਹੀਂ ਦਿੱਤਾ ਕਿ ਨਹੀਂ ਦਿੱਤਾ, ਸਾਨੂੰ ਤਾਂ ਕੋਈ ਪਤਾ ਨਹੀਂ ਗਾ ਜੀ। ਹੁਣ ਅੱਜ ਹਾਂਜੀ, ਬਿਆਨ ਹੋ ਗਏ, ਬਿਆਨ ਹੋਏ ਨੂੰ ਹੋ ਗਏ 4 ਦਿਨ ਜੀ।
ਤੁਹਾਡੇ ਬਿਆਨ ਹੋ ਗਏ?
ਇਹਦੇ ਵਿੱਚ ਮਿਤੀ 2/9/25 ਨੂੰ ਜਿਹੜਾ ਆਪਣੇ ਇਹਦਾ ਲੜਕੀ ਦਾ ਨਾਮ ਮਨਪ੍ਰੀਤ ਕੌਰ ਹੈ, ਪਤਨੀ ਇਕਬਾਲ ਸਿੰਘ, ਵਾਸੀ ਸਮਾਲਸਰ। ਇਹ ਰੋਜ਼ ਮਤਲਬ ਅਪ ਡਾਊਨ ਕਰਦੀ ਹੈ ਇੱਥੇ KFC ਜਿਹੜਾ ਆਊਟਲੈਟ, ਉੱਥੇ ਨੌਕਰੀ ਕਰਦੀ ਹੈ। ਤੇ 2/9/25 ਨੂੰ ਵੀ ਇਹ ਸੁਬਾਹ ਜਿਹੜਾ ਆਈ ਸੀ ਇੱਥੇ, ਤੇ ਜਦੋਂ ਆਈ ਸੀ ਆਪਣੇ ਬੱਸ ਦੇ ਵਿੱਚ ਸਵਾਰ ਸੀ, ਇਹਨੇ ਕੰਡਕਟਰ ਨੂੰ, ਅਮਨਦੀਪ ਸਿੰਘ ਕੰਡਕਟਰ, ਜਿਹਨੂੰ ਇਹਨੇ ਕਿਹਾ ਲੈ ਮੈਨੂੰ ਜਿਹੜਾ ਬੁੱਗੀਪੁਰਾ ਚੌਂਕ 'ਚ ਉਤਾਰ ਦੇ। ਉਹਨੇ ਬੁੱਗੀਪੁਰਾ ਚੌਂਕ 'ਚ ਆ ਕੇ ਜਿਹੜਾ ਇਹਨੂੰ ਥੋੜ੍ਹਾ ਪਾਣੀ ਦੇ ਵਿੱਚ ਬੱਸ ਜਿਹੜੀ ਖੜ੍ਹੀ ਕਰਤੀ ਤੇ ਇਹਨੇ ਕਿਹਾ ਨਹੀਂ, ਮੈਨੂੰ ਸੁੱਕੀ ਜਗ੍ਹਾ ਉਤਾਰੋ। ਇਹਦੇ 'ਤੇ ਇਹਨਾਂ ਦੀ ਬਹਿਸ ਹੋ ਗਈ ਤੇ ਜਿਹੜਾ ਕੰਡਕਟਰ ਸੀ ਇਹਨੇ ਉਹਦੇ ਨਾਲ ਕੁੱਟਮਾਰ ਕੀਤੀ। ਉਹਦੇ ਤਹਿਤ ਫਿਰ ਇਹ ਜਿਹੜਾ ਇਹਨੇ ਮਨਪ੍ਰੀਤ ਕੌਰ ਨੇ ਚੌਂਕੀ ਫੋਕਲ ਪੁਆਇੰਟ ਦੇ ਵਿੱਚ ਦਰਖਾਸਤ ਦਿੱਤੀ ਸੀ, ਜਿਹਦੇ ਵਿੱਚ ਆਪਸ ਵਿੱਚ ਇਹਨਾਂ ਦੀ ਗੱਲਬਾਤ ਚੱਲਦੀ ਰਹੀ ਤੇ ਰਾਜੀਨਾਮੇ ਦੀ ਗੱਲਬਾਤ ਚੱਲਦੀ ਰਹੀ। ਤੇ ਇਹਦੇ ਸਬੰਧ 'ਚ ਜਿਹੜਾ ਕੱਲ੍ਹ ਅਸੀਂ ਮੁਕੱਦਮਾ ਨੰਬਰ 199 ਅਧੀਨ ਧਾਰਾ 74, 115(2) BNS ਤਹਿਤ ਜਿਹੜਾ ਦਰਜ ਕਰ ਦਿੱਤਾ ਗਿਆ।
ਤੇ ਕੰਡਕਟਰ ਫੜ ਲਿਆ ਗਿਆ ਜੀ?
ਨਹੀਂ, ਉਹ ਅਜੇ ਫਰਾਰ ਹੈ, ਉਹਨੂੰ ਜਲਦੀ ਗ੍ਰਿਫਤਾਰ ਕਰ ਲਾਂਗੇ।
ਸਰ, ਇਹ ਬੱਸ ਕਿਹੜੀ ਸੀ, ਪਤਾ ਲੱਗ ਸੀ ਕਿਹੜੀ ਕੰਪਨੀ?
ਇਹ ਪਨ ਬੱਸ ਹੈ।
ਸਰ, ਇੰਨੇ ਦਿਨ ਹੋ ਗਏ ਮਾਮਲਾ ਪੁਲਿਸ ਦੇ ਧਿਆਨ ਵਿੱਚ ਆਏ, ਕਾਰਨ ਕੀ ਸਮਝਦੇ ਹੋ ਇੰਨੇ ਜ਼ਿਆਦਾ ਲੇਟ ਹੋਇਆ?
ਇਹਦੇ ਵਿੱਚ ਇਹ ਆ, ਜਿਹੜਾ ਲੜਕੀ ਆਪ ਹੀ ਜਿਹੜਾ ਅਜੇ FIR ਦਰਜ ਨਹੀਂ ਕਰਾ ਰਹੀ ਸੀ, ਉਹ ਪਹਿਲਾਂ ਕਿਤੇ ਰਾਜੀਨਾਮੇ ਦੇ ਚੱਕਰ ਵਿੱਚ ਲੱਗੇ ਹੋਏ ਸੀ।